ਲੇਕਿਨ ਇੱਕ ਸੈਕਿੰਡ।
ਮੈਂ ਨਾ ਘਰ ਛੱਡ ਕੇ ਚੱਲੀ ਆ ਤੇ ਮੇਰੇ ਮਗਰ ਆਉਣ ਦੀ ਲੋੜ ਨਹੀਂ ਹੈਗੀ। ਨਾ ਤੁਸੀਂ ਮੇਰਾ ਹੁਣ ਫੈਸਲਾ ਬਦਲ ਸਕਦੇ ਆ। ਮੈਂ ਡਨ ਆ ਤੇ ਡਨ ਆ ਤੇ ਮੈਂ ਚੱਲੀ ਆ।
ਯਾਰ, ਗੱਲ ਤਾਂ ਸੁਣ ਲਓ, ਗੱਲਬਾਤ ਕਰਕੇ ਮੁਕਾ ਲੈਨੇ ਆ ਯਾਰ।
ਮੈਂ ਨਹੀਂ ਸੁਣਨੀ।
ਮੇਰੀ ਗੱਲ ਸੁਣ ਲਓ, ਮੈਂ ਨਾ ਹੁਣ 4 ਤੱਕ ਗਿਣਨੇ ਆ। ਜੇ ਮੇਰੇ 4 ਗਿਣੇ ਤੱਕ ਤੁਸੀਂ ਵਾਪਸ ਨਾ ਗਏ ਤਾਂ ਮੁੜ ਕੇ ਇਸ ਘਰ ਦੇ ਦਰਵਾਜ਼ੇ ਤੁਹਾਡੇ ਲਈ ਹਮੇਸ਼ਾ ਲਈ ਬੰਦ ਆ। ਮੈਂ ਵੀ ਡਨ ਆ।
ਜਿੰਨੇ ਮਰਜ਼ੀ ਗਿਣ ਲਓ, ਮੈਂ ਤਾਂ ਨਹੀਂ ਹੁਣ ਰੁਕਣ ਵਾਲਾ ਚਾਹੀਦੀ।
1, 2, 4।
ਕਿਉਂ, ਤਿੰਨ ਤਾਂ ਕਿਹਾ ਨਹੀਂ?
ਤਿੰਨ ਕਿਹਾ ਸੀ ਪਰ ਤੁਹਾਨੂੰ ਸੁਣਿਆ ਨਹੀਂ।
ਨਹੀਂ, ਤਿੰਨ ਨਹੀਂ ਕਿਹਾ।
ਮੈਂ ਤਿੰਨ ਕਿਹਾ ਆ। ਬਸ ਚਲੋ, ਘਰ ਦੇ ਦਰਵਾਜ਼ੇ ਬੰਦ ਆ। ਮੈਂ ਤਿੰਨ ਤੱਕ ਗਿਣਤੇ। ਚਲੋ ਚਲੋ, ਹੁਣ ਇਸ ਘਰ ਦੇ ਦਰਵਾਜ਼ੇ ਤੁਹਾਡੇ ਲਈ ਹਮੇਸ਼ਾ ਲਈ ਬੰਦ ਆ।
ਤੇ ਤੁਸੀਂ ਕਿਹਾ ਤਾਂ ਹੈ ਨਹੀਂ ਤਿੰਨ।
ये सब क्या देखना पड़ रहा है?
ਤੁਸੀਂ ਕਿਹਾ ਤਾਂ ਹੈ ਨਹੀਂ ਤਿੰਨ।
ਮੈਂ ਬਸ ਹੁਣ ਮੇਰੇ ਨਾਲ ਗੱਲ ਕਰਨ ਦੀ ਕੋਈ ਲੋੜ ਨਹੀਂ। ਹਾਂ।